ਧੁੱਪ ਈ ਬਾਹਲੀ ਆ। ਆਹੀ ਘਰ ਹੈ ਜੰਟੇ ਦਾ, ਹਨਾ? ਹਾਂ ਭਾਈ, ਚਲੋ। ਗੱਡੀ ਲਾ ਆਏ ਆਪਣੇ ਗੋਡਾਊਨ ਚ। ਓ ਭਾਈ ਜੰਟਾ ਸਿਆਂ, ਓ ਭਾਈ ਜੰਟਾ ਸਿਆਂ।
ਕੌਣ ਹੈ?
ਆ ਜਾ ਭਾਈ, ਬਾਹਰ ਆ ਸੁੱਖ ਨਾਲ।
ਉਹ ਸੇਠ ਜੀ ਆਇਆ। ਸਤਿ ਸ਼੍ਰੀ ਅਕਾਲ ਸੇਠ ਜੀ।
ਰਾਮ ਰਾਮ ਭਾਈ, ਰਾਮ ਰਾਮ।
ਰਾਮ ਰਾਮ ਰਾਮ।
ਹੋਰ ਠੀਕ ਆ ਜੰਟਾ ਸਿਆਂ?
ਹਾਂ, ਠੀਕ ਆ ਭਾਈ, ਆ ਜਾਓ।
ਪਰਿਵਾਰ ਠੀਕ ਆ?
ਹਾਂ, ਅੰਦਰ ਆ ਜਾਓ।
ਅੰਦਰ ਤਾਂ ਆਵਾਂਗੇ ਭਾਈ।
ਆ ਜਾਓ, ਆ ਜਾਓ।
ਹੋਰ ਭਾਈ ਜੰਟਾ ਸਿਆਂ?
ਬੈਠੋ, ਬੈਠੋ ਸੇਠ ਜੀ।
ਬੈਠੇ ਆ ਭਾਈ।
ਠੀਕ ਹੈ ਜੀ, ਤੁਸੀਂ ਸੁਣਾਓ?
ਬਾਲ ਬੱਚੇ ਠੀਕ ਆ ਭਾਈ?
ਸਾਰਾ ਪਰਿਵਾਰ ਠੀਕ ਹੈ ਜੀ।
ਲੈ ਸੁੱਖ ਨਾਲ, ਘਰੇ ਏਸੀ ਵੀ ਲੱਗਿਆ ਹੈ?
ਸਾਰਾ ਕੁਝ ਹੀ ਹੈ।
ਹਾਂ, ਤੇ ਭਾਈ, 6 ਮਹੀਨੇ ਹੋ ਗਏ ਕੀ ਦੁਕਾਨ ਤੇ ਸ਼ਕਲ ਹੀ ਨਹੀਂ ਦਿਖਾਈ ਹੈ।
ਸ਼ਕਲ ਕੀ ਦਿਖਾਈਏ, ਉੱਤੋਂ ਪ੍ਰਮਾਤਮਾ ਨੇ ਝੜ ਜਾ ਕਰਤਾ ਤੇ ਫਸਲਾਂ ਜਿਵੇਂ ਤੁਹਾਨੂੰ ਪਤਾ ਮਰ ਗਈਆਂ ਸੀ ਸਾਰੀਆਂ, ਹੈਂ। ਹੁਣ ਨਵੀਂ ਫਸਲ ਕਣਕ ਆਊਗੀ, ਫੇਰ ਤੁਹਾਡੇ ਕੋਲੇ ਆਵਾਂਗੇ।
ਠੀਕ ਹੈ ਭਾਈ। ਜੰਟਾ ਸਿਆਂ, ਮੁੰਡੇ ਸੁੱਖ ਨਾਲ ਭਾਈ ਕੈਨੇਡਾ ਹੈ ਨਾ?
ਹਾਂ, ਕੈਨੇਡਾ ਗਏ ਹੋਏ ਆ ਦੋਨੇ ਮੁੰਡੇ, ਕੈਨੇਡਾ ਗਏ ਹੋਏ।
ਦੋਨੇ?
ਹਾਂ, ਦੋਨੇ ਕੈਨੇਡਾ ਗਏ।
ਦੋ ਮੁੰਡੇ ਸੀ, ਹੈ ਨਾ ਭਾਈ?
ਹਾਂ।
ਉਹ ਜੰਟਾ ਸਿਆਂ, ਮੁੰਡਿਆਂ ਦੇ ਕੀ ਨਾਂ ਸੀ? ਮੈਂ ਤਾਂ ਭੁੱਲ ਗਿਆ ਆਪਣਿਆਂ ਦੇ।
ਲਾਲਾ ਜੀ, ਇੱਕ ਦਾ ਨਾਮ ਤਾਂ ਭੋਲਾ ਹੈ।
ਠੀਕ ਹੈ।
ਇੱਕ ਦਾ ਨਾਮ ਰਾਜਾ ਹੈ।
ਠੀਕ ਹੈ।
ਹਾਂ, ਹਾਂ। ਤੇ ਸੁੱਖ ਨਾਲ ਪੱਕੇ ਹੋ ਗਏ ਕੈਨੇਡਾ 'ਚ, PR ਹੋ ਗਏ।
ਠੀਕ ਹੈ।
3-3 ਸਾਲ ਹੋ ਗਏ, ਪੱਕੇ ਹੋ ਗਏ, ਪਰਮਾਤਮਾ ਵਾਹਿਗੁਰੂ ਨੇ ਬੜੀ ਸੁਣੀ ਹੈ।
ਫਿਰ ਤਾਂ ਭਾਈ ਬਹੁਤ ਰੰਗ ਲੱਗੇ ਪਏ ਆ ਘਰੇ।
ਹਾਂ, ਪਰਮਾਤਮਾ। ਲਾਲਾ ਜੀ, ਚਾਹ ਪੀਓਗੇ, ਚਾਹ?
ਚਾਹ ਪੀਵਾਂਗੇ ਭਾਈ, ਪਰ ਫਿੱਕੀ ਬਣਾਇਓ, ਕਿਉਂ ਕਾਨ ਤੈਨੂੰ ਤਾਂ ਪਤਾ ਹੈ।
ਕਿਉਂ, ਸ਼ੂਗਰ ਹੋਇਆ?
ਨਹੀਂ, ਨਹੀਂ, ਸ਼ੂਗਰ ਤਾਂ ਮਾੜੀ ਮੋਟੀ ਇੱਕ ਅੱਧੀ ਗੋਲੀ ਜਿਹੀ ਲੈ ਲੈਂਦੇ ਆ।
ਓ ਭਾਈ, ਘੱਟ ਮਿੱਠੇ ਵਾਲੀ ਚਾਹ ਬਣਾਇਓ ਇੱਕ।
ਫਿੱਕੀ ਬਣਾ ਦਿਓ ਭਾਈ, ਫਿੱਕੀ।
ਕੋਟਲੀ ਵਾਲਾ ਲਾਲਾ ਆਇਆ, ਵਿਜੇ ਦੇ ਵਾਸਤੇ ਬਣਾ ਦਿਓ, ਘੱਟ ਪੀਂਦਾ ਮਿੱਠਾ।
ਲੈ ਭਾਈ ਜੰਟਾ ਸਿਆਂ, ਚਾਹ ਤੋਂ ਪਹਿਲਾਂ ਫਿਰ ਆਪਾਂ ਦੇਖ ਲਈਏ ਹਿਸਾਬ ਕਿਤਾਬ ਆਪਣਾ।
ਲਾਲਾ ਜੀ, ਹਿਸਾਬ ਕਿਤਾਬ ਦੇਖ ਲਾਂਗੇ, ਕਿਉਂ ਤੁਸੀਂ ਆ ਕੋਈ ਛੋਟੇ ਮੋਟੇ ਹਿਸਾਬ ਹੈ।
ਸੁੱਖ ਨਾਲ ਬਾਹਲਾ ਲੰਬਾ ਹੋਈ ਜਾਂਦਾ।
ਕੋਈ ਨਹੀਂ, ਲੰਮੇ ਨੂੰ ਕੀ ਆ ਲਾਲਾ, ਦੇਣੇ ਆ ਪੈਸੇ ਦੇ ਦਾਂਗੇ। ਤੂੰ ਐ ਦੱਸ ਵੀ ਤੇਰੇ ਮੁੰਡੇ ਨੂੰ ਰਿਸ਼ਤਾ ਹੋ ਗਿਆ?
<laughs> ਓ ਭਾਈ, ਮੁੰਡੇ ਨੂੰ ਰਿਸ਼ਤਾ ਕਿੱਥੇ ਹੁੰਦਾ ਹੈ?
ਕਿਉਂ, ਕੀ ਗੱਲ?
ਆ ਜਾਂਦੇ ਆ, ਵਗ ਜਾਂਦੇ ਆ, ਸਮੋਸੇ ਖਾ ਕੇ ਕੰਜਰ ਮੁੜ ਜਾਂਦੇ ਆ, ਕੋਈ ਆਉਂਦੇ ਨਹੀਂ।
ਓ ਤੇਰੀ।
ਨਾਲੇ ਸੁੱਖ ਨਾਲ ਆਪਣਾ ਵਿਜੇ ਪੜ੍ਹਿਆ ਲਿਖਿਆ ਵੀ ਵਾਧੂ ਆ।
ਅੱਛਾ, ਅੱਛਾ।
ਹਾਂ।
ਫਿਰ ਰਿਸ਼ਤਾ ਤੁਹਾਨੂੰ ਕਰਾ ਦੇ ਤੁਹਾਡੇ ਮੁੰਡੇ ਨੂੰ?
<laughs> ਓ ਜੰਟਾ ਸਿਆਂ, ਐ ਕਰੀਏ ਦਿਲ ਦੀ ਗੱਲ ਸਾਵਾਂਗੇ।
ਬਾਹਲੀ ਬਾਹਲੀ ਸੋਹਣੀ ਕੁੜੀ ਆ।
100 ਗ੍ਰਾਮ ਲਹੂ ਵਧ ਗਿਆ।
ਅੱਛਾ, ਅੱਛਾ।
ਹੈਗਾ ਕੋਈ ਰਿਸ਼ਤਾ?
ਰਿਸ਼ਤਾ ਕਰਵਾ ਦਾਂ, ਕਿਲੋ ਤੇਰਾ ਖੂਨ ਵਧਾ ਦਾਂਗੇ ਲਾਲਾ। ਤੂੰ 100 ਗ੍ਰਾਮ ਦੀ ਗੱਲ ਕਰਦਾ, ਰਿਸ਼ਤਾ ਐਨ ਵਧੀਆ, ਕੁੜੀ ਸੋਹਣੀ ਸੁਨੱਖੀ ਆ।
ਅੱਛਾ।
ਤੇ ਇੰਸਟਾਗ੍ਰਾਮ ਤੇ ਤੇ ਫੇਸਬੁੱਕ ਤੇ ਮਸ਼ਹੂਰ ਹੈ। ਇੰਸਟਾਗ੍ਰਾਮ ਤੇ 2 ਲੱਖ ਫੋਲੋਅਰ ਹੈ। ਅੱਛਾ। ਤੇ ਫੇਸਬੁੱਕ ਤੇ 5 ਲੱਖ ਫੋਲੋਅਰ ਹੈ।
ਅੱਛਾ।
ਬੜੇ ਸਾਰਾ ਦਿਨ ਲਾਈਵ ਕਰਦੀ ਹੈ ਤੇ ਤੁਹਾਡੇ ਘਰ ਤਾਂ ਰੌਣਕ ਹੀ ਲੱਗੀ ਰਹੂਗੀ। ਬੜੇ ਰੁਪਈਏ ਵੀ ਕਮਾਊ, ਬਹੁਤ ਪੈਸਾ ਆਉਂਦਾ ਉਹਨੂੰ ਇੰਸਟਾਗ੍ਰਾਮ ਤੋਂ, ਫੇਸਬੁੱਕ ਤੋਂ, ਹਾਂ। ਅੱਜ ਕੱਲ ਲੋਕਾਂ ਦੇ ਫੋਲੋਅਰ ਨਹੀਂ ਬਣਦੇ, ਉਹਦੇ ਕੋਲ ਇੱਕ 5 ਲੱਖ ਹੈ ਫੇਸਬੁੱਕ ਤੇ, ਇੱਕ ਤੇ 2 ਲੱਖ ਹੈ ਇੰਸਟਾਗ੍ਰਾਮ ਤੇ। ਬਾਹਲੀ ਮਸ਼ਹੂਰ ਹੈ, ਪਟਿਆਲੇ ਤੋਂ ਹੈ।
ਅੱਛਾ ਜੀ।
ਹਾਂ।
ਫੇਰ ਤਾਂ ਭਾਈ
ਤੂੰ ਤਾਂ ਐਂ ਕਹੇਗਾ ਵੀ ਧੰਨ ਧੰਨ ਹੋ ਗਈ।
ਫੇਰ ਤਾਂ ਭਾਈ ਜੰਟਾ ਸਿਆਂ ਆਹ ਕੰਮ ਤਾਂ ਕਰ ਦੇ ਤੂੰ ਪੱਕਾ।
ਇਹ ਤਾਂ ਤੇਰਾ ਲਾਲਾ ਹੋ ਗਿਆ।
ਨਾਲੇ ਮੇਰੀ ਗੱਲ ਸੁਣ।
ਤੁਹਾਡੇ ਜਿਹੜੇ ਗੋਤ ਗਾਤ ਜਿਹੇ ਹੁੰਦੇ ਲਾਲਾ, ਉਹ ਮੈਨੂੰ ਤਾਂ ਲਿਖ ਕੇ ਦੇ ਦੀਂ ਹੈਂ, ਫਿਰ ਮੈਂ ਗਾਹਾਂ ਕੁੜੀ ਵਾਲਿਆਂ ਨਾਲ ਮਿਲਾ ਲੂੰਗਾ।
ਠੀਕ ਹੈ ਭਾਈ। ਇਹ ਦੇਖ ਭਾਈ ਜੰਟਾ ਸਿਆਂ, ਫਿਰ ਆਹ ਆਪਾਂ ਬਹੀ ਤਾਂ ਬੰਦ ਕਰ ਦਿੰਦੇ ਆ।
ਹਾਂ ਬਈ, ਇਹਦਾ ਲਾਲਾ ਛੋਟਾ ਮੋਟਾ ਹਿਸਾਬ ਆ ਲਾਲਾ ਯਾਰ, ਇਹ
ਇਹ ਤਾਂ ਆਪਾਂ ਬੰਦ ਕਰ ਦਿੰਦੇ ਆ। ਆਪਣਾ ਜਿਹੜਾ ਨਾ ਇਹ ਬਹੀ ਵਾਲਾ ਹਿਸਾਬ ਕਿਤਾਬ ਆ, ਇਹ ਤਾਂ ਆਪਾਂ ਦੇਖਾਂਗੇ ਫੇਰ। ਤੈਨੂੰ ਮੈਂ ਦੱਸਦਾਂ, ਆਪਣੇ ਮੁੰਡੇ ਨੂੰ, ਵਿਜੇ ਨੂੰ ਰਿਸ਼ਤਾ ਕਰਾ ਦੇ।
ਰਿਸ਼ਤਾ ਹੋ ਗਿਆ ਪੱਕਾ ਸਮਝ।
ਰਿਸ਼ਤਾ ਕਰਾ ਦੇ।
ਹਾਂ।
ਤੈਨੂੰ ਨਾ ਰੰਗ ਲਾ ਦਾਂਗੇ, ਰੰਗ ਘਰੇ।
ਜੱਟ ਦੀ ਜ਼ਬਾਨ ਆ ਲਾਲਾ।
ਹਾਂ, ਵੈਰੀ ਗੁੱਡ।
ਫੁੱਦੂ ਜ਼ਬਾਨ ਨਹੀਂ ਹੈਗੀ, ਰਿਸ਼ਤਾ ਪੱਕਾ ਹੋ ਗਿਆ।
ਐ ਤਾਂ ਭਾਈ ਮੈਨੂੰ ਪਤਾ।
ਬਣਾ ਐ ਨਾ ਕਹਿ ਦੇ ਜਦੋਂ ਤੁਸੀਂ ਕੁੜੀ ਦੇਖਣ ਗਏ ਵੀ ਸਾਨੂੰ ਕੁੜੀ ਪਸੰਦ ਨਹੀਂ, ਤੁਸੀਂ ਤਾਂ ਗੱਪ ਦੇਣੇ ਕਹਦੇ ਵੀ ਹਾਂ ਠੀਕ ਹੈ।
ਕੋਈ ਨਹੀਂ ਭਾਈ।
ਹਾਂ।
ਐ ਤਾਂ ਸੁੱਖ ਨਾਲ ਭਾਈ ਜੰਟਾ ਸਿਆਂ, ਮੈਨੂੰ ਪਤਾ ਜੱਟਾਂ ਦੀ ਬਾਹਲੀ ਤਕੜੀ ਜ਼ਬਾਨ ਹੁੰਦੀ ਐ।
ਹਾਂ, ਜੱਟ ਦੀ ਜ਼ਬਾਨ ਦਾ ਹੀ ਮੁੱਲ ਹੁੰਦਾ ਹੈ।
ਸਹੀ ਗੱਲ ਆ ਭਾਈ, ਹੈਂ।
ਆਹ ਹਿਸਾਬ ਕਿਤਾਬ ਜੇ ਤੂੰ ਹੀ ਚੱਕੀ ਫਿਰਦਾ ਲਾਲਾ, ਆ ਬਹੀ ਲਿਆਉਣ ਦੀ ਲੋੜ ਨਹੀਂ।
ਓਏ, ਇਹ ਵੀ ਭਾਈ ਜ਼ਰੂਰੀ ਐ, ਤੈਨੂੰ ਪਤਾ ਐ, ਇੱਕ ਨਾ ਟਾਈਮ ਬਾਹਲਾ ਹੋਈ ਜਾਂਦਾ। ਚੱਲ ਮੂਹਰੇ ਫਸਲ ਤੇ ਲੈ ਲਾਂਗੇ।
ਹਾਂ ਹਾਂ, ਫਸਲ ਆਉਣ ਵਾਲੀ ਹੈ ਵੈਸੇ 15-20 ਦਿਨਾਂ ਨੂੰ ਫਸਲ।
ਫਸਲ ਤੇ ਲੈ ਲਾਂਗੇ।
ਆ ਜੂਗੀ ਮੰਡੀ 'ਚ ਤੁਹਾਡੇ ਕੋਲੇ।
ਕੋਈ ਨਹੀਂ, ਸੁੱਖ ਨਾਲ ਫਸਲ ਤੇ ਲੈ ਲਾਂਗੇ।
ਫੇਰ ਤੁਸੀਂ ਖੋਲ ਇਹਨੂੰ ਬੰਦ ਕਰ ਲਓ ਤੇ ਇਹਨੂੰ ਬਾਅਦ ਚੜ੍ਹਾ ਲਓ ਉੱਤੇ ਆਪਦੇ ਕਾਗਜ਼ ਕੂਗਜ਼ ਆ ਜਿਹੜਾ ਚੜ੍ਹਾਉਣਾ ਉੱਤੇ।
ਕੀ ਕਰੀਏ ਭਾਈ, ਤੈਨੂੰ ਪਤਾ ਸਾਡੀਆਂ ਵੀ ਬਾਹਲੀਆਂ ਮਜਬੂਰੀਆਂ ਆ। ਇਹ ਸੁੱਖ ਨਾਲ ਕਿਰਾਏ ਕਰੂਏ ਕੱਪੇ ਜਿਹੇ ਦੁਕਾਨਾਂ ਦਕੂਨਾਂ ਦੇ ਹੋ ਜਾਂਦੇ ਆ।
ਅੱਛਾ, ਅੱਛਾ।
ਇਹ ਲੈ, ਇਹ ਤੇਰੇ ਕਹਿਣੇ ਤੇ ਆਪਾਂ ਕਰਤੀ ਬੰਦ।
ਹਾਂ, ਲਪੇਟ ਲੈ,
ਤੇ ਹੁਣ ਨਾ ਆਪਣਾ ਵਿਜੇ ਨੂੰ ਤੂੰ ਵਧੀਆ ਰਿਸ਼ਤਾ ਕਰਾ ਦੇ, ਜਿਹੜੀ ਤੂੰ ਕੁੜੀ ਕਹਿਣਾ ਬਾਹਲੀ ਮਸ਼ਹੂਰ ਆ ਫੋਲੋਅਰ।
ਬਾਹਲੀ, 2 ਲੱਖ ਫੋਲੋਅਰ, ਘਰੇ ਜਾ ਕੇ ਦੱਸ ਦੀਂ ਲਾਲੇ ਨੂੰ। ਠੀਕ ਹੈ, 2 ਲੱਖ ਫੋਲੋਅਰ ਇੰਸਟਾਗ੍ਰਾਮ ਤੇ।
ਉਹ ਨਾਲੇ ਭਾਈ ਮੇਰੀ ਗੱਲ ਸੁਣ, ਉਹ ਨਾਲੇ ਮੈਨੂੰ ਕਾਂਤਾ ਵੀ ਕਹਿੰਦੀ ਸੀ, ਕਹਿੰਦੀ ਆ ਵੀਡੀਓ ਵੂਡੀਓ ਤੋਂ ਕੁਛ ਬਣ ਵੀ ਜਾਂਦਾ ਭਾਈ?
ਮੈਂ ਕਿਹਾ ਲਾਲਾ, ਉਹ ਤਾਂ ਪੂਰੇ ਤੁਹਾਡੇ ਸਾਰੇ ਟੱਬਰ ਨਾਲੋਂ ਵੱਧ ਰੁਪਏ ਕਮਾਉਂਦੀ ਹੈ।
ਅੱਛਾ ਜੀ।
5 ਲੱਖ ਫੋਲੋਅਰ ਕਹਿਣ ਦੀ ਗੱਲ ਆ।
ਠੀਕ ਹੈ ਭਾਈ।
ਫੇਸਬੁੱਕ ਤੇ ਲੋਕਾਂ ਤੋਂ 10,000 ਨਹੀਂ ਬਣਦੇ ਅੱਜ।
ਠੀਕ ਹੈ ਭਾਈ।
ਸਾਰਾ ਸਾਰਾ ਦਿਨ ਲੱਗੇ ਰਹਿੰਦੇ ਆ।
ਫੇਰ
ਹੁਣ ਉਹ ਸੋਹਣੀ ਹੈ ਨਾ ਤਾਂ ਕਰਕੇ ਤੇ ਗੱਲਾਂ ਵਧੀਆ ਕਰਨ ਜਾਣਦੇ ਆ, ਐ ਨਹੀਂ ਵੀ ਕੋਈ ਗਾਹਕ ਤੁਹਾਡੀ ਦੁਕਾਨ ਤੇ ਆ ਗਿਆ ਤੇ ਗਾਹਕ ਮੁੜ ਜੂਗਾ। ਆ ਗੱਲੇ ਇੰਨੇ ਤਗੜੇ ਤਰੀਕੇ ਨਾਲ ਕਰਦੇ ਆ, ਫੋਲੋਅਰ ਭੱਜੇ ਭੱਜੇ ਆਉਂਦੇ ਆ।
ਚੱਲ ਭਾਈ ਜੰਟਾ ਸਿਆਂ, ਫਿਰ ਤੇਰਾ ਚਾਹ ਤੇ ਵੀ ਨਹੀਂ ਖਰਚਾ ਕਰਾਉਂਦਾ ਹੈ।
ਨਹੀਂ ਨਹੀਂ, ਚਾਹ ਤਾਂ ਬੰਦ।
ਨਹੀਂ ਨਹੀਂ ਨਹੀਂ, ਚਾਹ ਤੇ ਵੀ ਨਹੀਂ ਖਰਚਾ ਕਰਾਉਂਦਾ ਤੇ ਆਪਣਾ ਕੰਮ ਕਰ ਦੀਂ ਪੱਕਾ।
ਹਾਂ ਹਾਂ, ਤੇਰਾ ਕੰਮ।
ਚੰਗਾ ਭਾਈ, ਜੈ ਰਾਮ। ਰਾਮ ਰਾਮ।
ਰਾਮ ਰਾਮ ਜੀ।
ਚੱਲ ਭਾਈ, ਸੁੱਖ ਨਾਲ ਨਾ ਆਪਣਾ ਜੰਟਾ ਆਪਣਾ ਕੰਮ ਕਰਾ ਦੂ ਆਪਣੇ ਵਿਜੇ ਦਾ।
ਹਾਂ ਹਾਂ, ਤੇਰਾ ਕੰਮ ਉਹ ਪੱਕਾ ਸਮਝ ਲਾਲਾ ਤੇਰਾ ਕੰਮ।
लेकिन ये साला कर क्या रहा है यहाँ पे?
ਹਾਂ ਠੀਕ ਹੈ, ਰਾਮ ਰਾਮ ਭਾਈ, ਰਾਮ ਰਾਮ। ਕੋਈ ਨਹੀਂ ਭਾਈ, ਓਕੇ, ਚੱਲਦੇ ਆਂ।
रुको।
ਲਾਲਾ ਆਇਆ ਸੀ ਜੱਟ ਤੋਂ ਪੈਸੇ ਲੈਣ, ਐ ਨਹੀਂ ਪਤਾ ਸਾਲੇ ਨੂੰ ਮਿੱਠੀ ਗੋਲੀ ਦੇ ਕੇ ਤੋਰਤਾ, ਕਰਾਉਣਾ ਤੈਨੂੰ ਰਿਸ਼ਤੇ, ਇੱਥੇ ਆਪਦਿਆਂ ਦੇ ਮੁੰਡਿਆਂ ਦੇ ਨਹੀਂ ਹੁੰਦੇ ਰਿਸ਼ਤੇ।
ਹਾਂ।